ਬਹੁਤ ਸਾਰੀਆਂ ਉਮੀਦਾਂ ਸਨ ਪੁਨਰ ਸੁਰਜੀਤ Akali Dal ਤੋਂ। ਆਪਾਂ ਦੇਖਿਆ ਕਿ ਜਦੋਂ ਜਿਸ ਤਰੀਕੇ ਦੇ ਨਾਲ ਭਰਤੀ ਜਦੋਂ ਹੋ ਰਹੀ ਸੀ ਤੇ ਉਦੋਂ ਜਿਹੜਾ ਬਹੁਤ ਸਾਰਾ ਵੱਡਾ ਇੱਕ ਹੁੰਗਾਰਾ ਵੀ ਜਿਹੜਾ ਇਹਨਾਂ ਨੂੰ ਮਿਲਿਆ ਸੀ, ਪਰ ਹੌਲੀ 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 ਕਰਦੇ ਹੋਏ ਜਿਸ ਤਰੀਕੇ ਨੂੰ ਗੱਲ ਚੱਲ ਰਹੀ ਹੈ, ਫਿਰ ਇੱਕ ਪੰਥਕ ਕੌਂਸਲ ਦਾ ਐਲਾਨ ਕੀਤਾ ਜਾਂਦਾ ਸੀ, ਜਿਸ ਦੇ ਵਿੱਚ ਇਹ ਉਮੀਦਾਂ ਸਨ ਕਿ ਸ਼ਾਇਦ ਇੱਥੇ ਜਿਹੜਾ ਹੈਗਾ ਇਹ ਧਰਮ ਦਾ ਕੁੰਡਾ ਉੱਪਰ ਰਹੇਗਾ ਔਰ ਜਿਸ ਤਰੀਕੇ ਦੇ ਨਾਲ ਸਿੱਖੀ ਸਿਧਾਂਤ ਨੇ ਉਹਨਾਂ ਨੂੰ ਪਰਨਾਏ ਹੋਏ ਹੀ ਇੱਧਰ ਨੂੰ ਗੱਲ ਚੱਲੇਗੀ। ਹੁਣ ਕੀ ਹਾਲਾਤ ਨੇ?
ਪੋਲੀਟੀਕਲ ਅਫੇਅਰਸ ਕਮੇਟੀ ਦਾ ਐਲਾਨ ਕਰ ਦਿੱਤਾ ਗਿਆ। ਸਾਰਾ ਸਾਰੀ ਜਿਹੜੀ ਲੀਡਰਸ਼ਿਪ ਹੈ, ਬੀਬੀ ਜਗੀਰ ਕੌਰ ਰਖੜਿਆ ਉਹਨੇ ਤੇ ਹੋਰ ਜਿਹੜੇ ਲੋਕ ਹੈਗੇ ਆ, ਉਹ ਪੋਲੀਟੀਕਲ ਅਫੇਅਰਸ ਕਮੇਟੀ ਵਿੱਚ ਜਿਹੜੇ ਰੱਖ ਲਏ ਗਏ ਹੋਏ ਨੇ। ਦਾ ਮਸਲਾ ਵੀ ਪੰਥਕ ਕੌਂਸਲ ਦਾ ਕੀ ਬਣਿਆ? ਪੰਥਕ ਕੌਂਸਲ ਹੀ ਅਸਲ ਵਿੱਚ ਜਿਹੜੀ ਸੁਪਰੀਮ ਪੰਥਕ ਕੌਂਸਲ ਆ, ਉਹਦਾ ਧਾਰਮਿਕ ਕੁੰਡਾ ਜਿਹੜਾ ਇਸ ਰਾਜਨੀਤਿਕ ਪਾਰਟੀ ਤੇ ਹੋਣਾ ਸੀ। ਸੋ ਹੁਣ ਇਹ ਰਾਜਨੀਤਿਕ ਪਾਰਟੀ ਨੇ ਉਸ ਸੁਪਰੀਮ ਪੰਥਕ ਕੌਂਸਲ ਦੇ ਕੁੰਡੇ ਨੂੰ ਖਤਮ ਕਰ ਦਿੱਤਾ। ਇਹ ਪਤਾ ਲੱਗਿਆ ਹੈ ਵੀ ਪੁਨਰ ਸੁਰਜੀਤ Akali Dal ਤੇ ਵਾਰਿਸ ਪੰਜਾਬ ਦੇ ਇਹ ਸਾਂਝਾ ਇਕੱਠ ਕਰਨ ਦਾ ਜਿਹੜਾ ਯਤਨ ਆ ਉਹ ਕਰ ਰਹੇ ਆ, ਗੱਲਬਾਤ ਚੱਲ ਰਹੀ ਹੈਗੀ ਆ।
ਹੂੰ
ਸੋ ਗੱਲਬਾਤ ਸਿਰੇ ਚੜ੍ਹਦੀ ਆ ਨਹੀਂ ਚੜ੍ਹਦੀ, ਹਲੇ ਉਹਦੇ ਵਿੱਚੋਂ ਦੇਖਣ ਵਾਲਾ ਹੋਵੇਗਾ, ਕਿਉਂਕਿ ਵਾਰਿਸ ਪੰਜਾਬ ਦੇ ਜਥੇਬੰਦੀ ਵਿੱਚ ਵੀ ਕੁਝ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਸ਼ਾਇਦ ਅਸੀਂ ਹੀ ਸਾਰਾ ਮੇਲਾ ਲੁੱਟ ਕੇ ਲੈ ਜਾਣਾ।
ਹੂੰ
ਸੋ ਇਹ ਉਹਨਾਂ ਦੀ ਵੀ ਗਲਤ ਸੋਚ ਹੈ ਤੇ ਪੁਨਰ ਸੁਰਜੀਤ ਵਾਲਿਆਂ ਦੀ ਵੀ ਗਲਤ ਸੋਚ ਹੈ।
ਹੂੰ
ਜੇ ਸਹਿਯੋਗ ਨਾਲ ਦੋਵੇਂ ਧਿਰਾਂ ਚੱਲਣਗੀਆਂ ਤਾਂ ਇਹਨਾਂ ਨੂੰ ਕੋਈ ਸਿਆਸੀ ਫਾਇਦਾ ਹੋਵੇਗਾ, ਵਰਨਾ ਜਿਸ ਤਰ੍ਹਾਂ ਦੇ ਹਾਲਾਤ ਤਰਨ ਤਾਰਨ ਵਿੱਚ ਹੋਏ ਆ ਉਹ ਸਾਰੇ ਪੰਜਾਬ ਵਿੱਚ ਆ ਹੋ ਸਕਦੇ ਹੋਏ ਆ।
ਹੂੰ ਤੇ ਹੁਣ ਅੱਗੇ ਆਪਾਂ ਗੱਲਬਾਤ ਪੁਨਰ ਸੁਰਜੀਤ Akali Dal ਦੀ ਕਰ ਲੈਣੇ ਹੈਗੇ ਆ। ਪੋਲੀਟੀਕਲ ਅਫੇਅਰਸ ਕਮੇਟੀ ਦਾ ਪਿਛਲੇ ਦਿਨੀ ਜਿਹੜਾ ਹੈ ਐਲਾਨ ਹੋਇਆ ਹੈਗਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਤੁਸੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਜਿਨ੍ਹਾਂ ਲੀਹਾਂ ਤੇ ਬਹੁਤ ਸਾਰੀਆਂ ਉਮੀਦਾਂ ਸਨ ਪੁਨਰ ਸੁਰਜੀਤ Akali Dal ਤੋਂ, ਆਪਾਂ ਦੇਖਿਆ ਕਿ ਜਦੋਂ ਜਿਸ ਤਰੀਕੇ ਦੇ ਨਾਲ ਭਰਤੀ ਜਦੋਂ ਹੋ ਰਹੀ ਸੀ ਤੇ ਉਦੋਂ ਜਿਹੜਾ ਬਹੁਤ ਸਾਰਾ ਵੱਡਾ ਇੱਕ ਹੁੰਗਾਰਾ ਵੀ ਜਿਹੜਾ ਇਹਨਾਂ ਨੂੰ ਮਿਲਿਆ ਸੀ, ਪਰ ਹੌਲੀ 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 ਕਰਦੇ ਹੋਏ ਜਿਸ ਤਰੀਕੇ ਨੂੰ ਗੱਲ ਚੱਲ ਰਹੀ ਹੈ, ਫਿਰ ਇੱਕ ਪੰਥਕ ਕੌਂਸਲ ਦਾ ਐਲਾਨ ਕੀਤਾ ਜਾਂਦਾ ਸੀ, ਜਿਸ ਦੇ ਵਿੱਚ ਇਹ ਉਮੀਦਾਂ ਸਨ ਕਿ ਸ਼ਾਇਦ ਇੱਥੇ ਜਿਹੜਾ ਹੈਗਾ ਇਹ ਧਰਮ ਦਾ ਕੁੰਡਾ ਉੱਪਰ ਰਹੇਗਾ ਔਰ ਜਿਸ ਤਰੀਕੇ ਦੇ ਨਾਲ ਸਿੱਖੀ ਸਿਧਾਂਤ ਨੇ ਉਹਨਾਂ ਨੂੰ ਪਰਨਾਏ ਹੋਏ ਹੀ ਇੱਧਰ ਨੂੰ ਗੱਲ ਚੱਲੇਗੀ। ਹੁਣ ਕੀ ਹਾਲਾਤ ਨੇ?
ਹਾਂਜੀ ਹਾਂਜੀ ਸੋ ਪੋਲੀਟੀਕਲ ਅਫੇਅਰਸ ਕਮੇਟੀ ਦਾ ਐਲਾਨ ਕਰ ਦਿੱਤਾ ਗਿਆ। ਸਾਰਾ ਸਾਰੀ ਜਿਹੜੀ ਲੀਡਰਸ਼ਿਪ ਹੈ, ਬੀਬੀ ਜਗੀਰ ਕੌਰ ਰਖੜਿਆ ਉਹਨੇ ਤੇ ਹੋਰ ਜਿਹੜੇ ਲੋਕ ਹੈਗੇ ਆ, ਉਹ ਪੋਲੀਟੀਕਲ ਅਫੇਅਰਸ ਕਮੇਟੀ ਵਿੱਚ ਜਿਹੜੇ ਰੱਖ ਲਏ ਗਏ ਹੋਏ ਨੇ। ਠੀਕ ਹੈ, Giani Harpreet Singh ਨੇ ਆਪਣੀ ਜਿਹੜੀ ਪਕੜ ਹੈਗੀ ਆ ਉਹਦੇ ਤੇ ਪਾਰਟੀ ਤੇ ਮਜ਼ਬੂਤ ਕਰ ਲਈ ਹੋਈ ਹੈ, ਪਰ ਉਹਦੇ ਚੋਂ ਵੱਡਾ ਮਸਲਾ ਵੀ ਪੰਥਕ ਕੌਂਸਲ ਦਾ ਕੀ ਬਣਿਆ? ਪੰਥਕ ਕੌਂਸਲ ਹੀ ਅਸਲ ਵਿੱਚ ਜਿਹੜੀ ਸੁਪਰੀਮ ਪੰਥਕ ਕੌਂਸਲ ਆ, ਉਹਦਾ ਧਾਰਮਿਕ ਕੁੰਡਾ ਜਿਹੜਾ ਇਸ ਰਾਜਨੀਤਿਕ ਪਾਰਟੀ ਤੇ ਹੋਣਾ ਸੀ। ਸੋ ਹੁਣ ਇਹ ਰਾਜਨੀਤਿਕ ਪਾਰਟੀ ਨੇ ਉਸ ਸੁਪਰੀਮ ਪੰਥਕ ਕੌਂਸਲ ਦੇ ਕੁੰਡੇ ਨੂੰ ਖਤਮ ਕਰ ਦਿੱਤਾ। ਇਹਦਾ ਹਾਲ ਫਿਰ ਹੋ ਸਕਦਾ ਉਹੀ ਹੋਵੇ ਜਿਹੜਾ ਆਪਾਂ ਹੁਣ ਗੱਲ ਕਰੀਏ ਵੀ ਧਰਮ ਦੇ ਮਾਮਲੇ ਵਿੱਚ ਜਿਹੜਾ ਰਾਜਨੀਤਿਕ ਦਖਲਅੰਦਾਜ਼ੀ ਬਾਦਲ ਕਿਆਂ ਦੀ ਸ਼੍ਰੋਮਣੀ ਕਮੇਟੀ 'ਚ ਹੋ ਰਹੀ ਹੈ। ਸੋ ਭਵਿੱਖ ਵਿੱਚ ਇਹੋ ਕੁਛ ਹੀ ਜਿਹੜਾ ਇਹਨਾਂ ਨਾਲ ਆ ਜਿਹੜਾ ਹੋ ਸਕਦਾ। ਜੇ ਬੀਬੀ ਜੀ ਦੀ ਅਗਵਾਈ ਹੇਠ ਸੁਪਰੀਮ ਪੰਥਕ ਕੌਂਸਲ ਦਾ ਕੁੰਡਾ ਇਸ ਤੇ ਰਹਿੰਦਾ ਤਾਂ ਤਾਂ ਕਿ ਭ੍ਰਿਸ਼ਟ ਭ੍ਰਿਸ਼ਟ ਲੋਕ ਰਾਜਨੀਤੀਵਾਨ ਬਣ ਕੇ ਸਾਹਮਣੇ ਨਾ ਆਉਂਦੇ।
ਜੀ ਹੂੰ
ਹੁਣ ਜਦੋਂ ਕੁੰਡਾ ਨਹੀਂ ਰਿਹਾ, ਪੋਲੀਟੀਕਲ ਅਫੇਅਰਸ ਕਮੇਟੀ ਆਪਣੇ ਹੀ ਲੋਕਾਂ ਦੀ ਬਣਾ ਲਈ ਗਈ ਆ, ਬੀਬੀ ਜੀ ਦਾ ਰੋਲ ਕੀ ਹੋਵੇਗਾ, ਜਾਂ ਉਹਨਾਂ ਨਾਲ ਜੁੜੀਆਂ ਹੋਈਆਂ ਜਿਹੜੀਆਂ ਧਾਰਮਿਕ ਭਾਵਨਾ ਵਾਲੀਆਂ ਸਿੱਖ ਸੰਗਤਾਂ ਜਾਂ ਮਨਪ੍ਰੀਤ ਸਿੰਘ ਇਆਲੀ, ਉਹਨਾਂ ਦਾ ਵੀ ਉਹਨਾਂ ਨਾਲ ਇੱਕ ਤਰ੍ਹਾਂ ਨਾਲ ਚੰਗਾ ਪੰਥਕ ਰਿਲੇਸ਼ਨ ਹੈਗਾ, ਉਹਦਾ ਕੀ ਹੋਵੇਗਾ?
ਹੂੰ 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 ਜੀ ਹੂੰ
ਸੋ ਇਹ ਕਾਫੀ ਕੁਛ ਆ ਜਿਹੜੀਆਂ ਗੜਬੜਾਂ ਨੇ ਸਾਹਮਣੇ ਆ ਰਹੀਆਂ ਹੈਗੀਆਂ।
ਹੂੰ ਹੂੰ
ਸੋ ਪੰਥਕ ਕੌਂਸਲ ਨੂੰ ਇੱਕ ਤਰ੍ਹਾਂ ਨਾਲ ਖਤਮ ਕਰ ਦਿੱਤਾ ਗਿਆ ਹੋਇਆ, ਉਹਦੇ ਤੇ ਪੋਲੀਟੀਕਲ ਅਫੇਅਰਸ ਕਮੇਟੀ ਬਣਾ ਦਿੱਤੀ ਗਈ ਹੈ। ਮੇਰਾ ਖਿਆਲ ਬੀਬੀ ਜੀ ਨੇ ਮੁੱਦਾ ਉਠਾਇਆ ਹੈ ਕਮੇਟੀ ਦੀ ਮੀਟਿੰਗ ਵਿੱਚ ਜਦੋਂ ਪਾਰਟੀ ਦੀ ਮੀਟਿੰਗ ਹੋਈ ਆ, ਪਰ ਹੁਣ ਮੈਨੂੰ ਲੱਗਦਾ ਵੀ ਹੁਣ ਉਹਨਾਂ ਦੀ ਕੋਈ ਬਹੁਤੀ ਨਹੀਂ ਸੁਣੇਗਾ, ਉਹਨਾਂ ਨੂੰ ਕਿਸ ਤਰ੍ਹਾਂ ਸੈਟੀਸਫਾਈ ਕਰਦੇ ਆ।
ਹੂੰ ਜੀ ਹੂੰ ਹੂੰ ਹੂੰ
ਸੋ ਉਸੇ ਰਾਹ ਤੇ ਚੱਲਣ ਦਾ ਜਿਹੜਾ ਬਾਦਲ ਕਿਆਂ ਵਾਲਾ ਮਾਡਲ ਆ ਜਿਹੜਾ ਉਹੀ ਆ। ਸੋ ਇਹ ਬਿਲਕੁਲ ਉਸੇ ਤਰ੍ਹਾਂ ਹੋ ਰਿਹਾ ਹੈਗਾ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਵਾਲੇ ਰਾਜ ਦਾ ਮਾਡਲ ਸੀ ਨਾ, ਉਹਨਾਂ ਨੇ ਰਾਜ ਬੇਸ਼ੱਕ ਸਿੱਖਾਂ ਦਾ ਹੋ ਗਿਆ ਸੀ, ਪਰ ਜਿਹੜਾ ਰਾਜ ਕਰਨ ਦਾ ਮਾਡਲ ਸੀ ਉਹ ਮੁਗਲੀਆ ਦਰਬਾਰ ਵਾਲਾ ਹੀ ਸੀ।
ਜੀ
ਸੋ ਇਹ ਉਹ ਉਹਦਾ ਸਾਨੂੰ ਦੁਖਾਂਤ ਸਹਿਣਾ ਪਿਆ, ਕਿਉਂਕਿ ਜਦੋਂ ਅੰਤ ਨੂੰ ਅੰਗਰੇਜ਼ਾਂ ਨੇ ਸਾਡੇ ਤੇ ਜਿੱਦਾਂ ਸਾਡੀਆਂ ਫੌਜਾਂ ਹਾਰ ਗਈਆਂ ਜਾਂ ਕਬਜ਼ਾ ਕਰ ਲਿਆ, ਉਸ ਵੇਲੇ ਯੂਰਪ ਵਿੱਚ ਜਿਹੜਾ ਨੇਸ਼ਨ ਸਟੇਟ ਪੈਦਾ ਹੋਈ, ਨੇਸ਼ਨ ਪੈਦਾ ਹੋਏ, ਉਹ ਨਹੀਂ ਹੋਏ।
ਹੂੰ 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 ਜੀ ਹੂੰ
ਉਹ ਇਸੇ ਕਰਕੇ ਨਹੀਂ ਹੋਏ ਕਿਉਂਕਿ ਮਹਾਰਾਜਾ ਸਾਹਿਬ ਦਾ ਰਾਜ ਦਾ ਪੈਟਰਨ ਜਿਹੜਾ ਹੈਗਾ ਉਹ ਔਰੰਗਜ਼ੇਬ ਤੇ ਮੁਗਲੀਆ ਪੈਟਰਨ ਵਾਲਾ ਸੀ, ਉਹਦੇ ਪੈਟਰਨ ਵਿੱਚ ਤਬਦੀਲੀ ਨਹੀਂ ਹੋਈ।
ਹੂੰ
ਅੱਜ ਵੀ ਜੇ ਪੁਨਰ ਸੁਰਜੀਤ Akali Dal ਦੇ ਪੈਟਰਨ ਵਿੱਚ ਤਬਦੀਲੀ ਨਹੀਂ ਆਉਂਦੀ, ਉਹ ਉਹ ਹੀ ਸੁਖਬੀਰ ਸਿੰਘ ਬਾਦਲ ਵਾਲੇ ਪੈਟਰਨ ਤੇ ਚੱਲਦਾ ਹੈ, ਤਾਂ ਭਵਿੱਖ ਵਿੱਚ ਬੇਸ਼ੱਕ ਉਹ ਚੋਣਾਂ ਜਿੱਤ ਕੇ ਕੁਛ ਨਾ ਕੁਛ ਐਮ ਐਲ ਏ ਬਣਾ ਲੈਣ, ਪਰ ਉਹਦੀ ਜਿਹੜੀ ਲੌਂਗ ਟਰਮ ਜਿਹੜੀ ਸਥਾਈ ਹੈ, ਮੈਨੂੰ ਲੱਗਦਾ ਵੀ ਉਹ ਸ਼ੱਕ ਦੇ ਘੇਰੇ ਵਿੱਚ ਆ ਜਾਵੇ।
ਜੀ ਹੂੰ ਹੂੰ ਜੀ ਬਿਲਕੁਲ ਜੀ। ਤੇ ਮਾਘੀ ਦੇ ਉੱਤੇ ਜਿਹੜੀਆਂ ਨੇ ਕਾਨਫਰੰਸਿਸ ਐਤਕੀ ਵੀ ਜਿਹੜੀਆਂ ਹੋਣਗੀਆਂ, ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਦੇਖਦੇ ਹੋ ਇਸ ਵਾਰ? ਤੇ ਕਹਿੰਦੇ ਕਿ ਸਰਕਾਰ ਵੱਲੋਂ ਵੀ ਕਾਨਫਰੰਸ ਹੋਏਗੀ, ਭਾਰਤੀ ਜਨਤਾ ਪਾਰਟੀ ਵੀ ਉਹ ਵੀ ਇੱਥੇ ਧਾਰਮਿਕ ਪ੍ਰੋਗਰਾਮ ਦੇ ਵਿੱਚ ਜਿਹੜੀ ਹੈ ਕਾਨਫਰੰਸ ਕਰੇਗੀ, ਤੇ ਦੂਜੇ ਬੰਨੇ ਜਿੱਦਾਂ ਇਹ ਵੀ ਆ ਰਿਹਾ ਹੈ ਕਿਉਂਕਿ ਵਾਰਿਸ ਪੰਜਾਬ ਨੇ ਤੇ ਐਲਾਨ ਕੀਤਾ ਕਿ ਅਸੀਂ ਕਾਨਫਰੰਸ ਕਰਾਂਗੇ, ਹੁਣ ਇਹ ਪੁਨਰ ਸੁਰਜੀਤ Akali Dal ਉਹਨਾਂ ਦੇ ਨਾਲ ਮਿਲ ਕੇ ਕਰਦਾ ਹੈ ਜਾਂ ਕੀ ਹੁੰਦਾ ਹੈ, ਇਹ ਅਜੇ ਭਵਿੱਖ ਦੇ ਵਿੱਚ ਹੈ। ਤੇ ਦੂਜੇ ਬੰਨੇ Akali Dal ਬਾਦਲ ਵੀ ਜਿਹੜਾ ਹੈ ਵੱਡਾ ਇਕੱਠ ਕਰਨ ਦੀ ਪਲੈਨਿੰਗ ਦੇ ਵਿੱਚ ਹੈ, ਕਿਵੇਂ ਦੇਖਦੇ ਹੋ ਇਸ ਸਾਰੇ ਪ੍ਰਕਰਨ ਨੂੰ?
ਹਾਂਜੀ ਹਾਂਜੀ ਸੋ ਇਹ ਪਤਾ ਲੱਗਿਆ ਹੈ ਵੀ ਪੁਨਰ ਸੁਰਜੀਤ Akali Dal ਤੇ ਵਾਰਿਸ ਪੰਜਾਬ ਦੇ ਇਹ ਸਾਂਝਾ ਇਕੱਠ ਕਰਨ ਦਾ ਜਿਹੜਾ ਯਤਨ ਆ ਉਹ ਕਰ ਰਹੇ ਆ, ਗੱਲਬਾਤ ਚੱਲ ਰਹੀ ਹੈਗੀ ਆ।
ਹੂੰ
ਸੋ ਗੱਲਬਾਤ ਸਿਰੇ ਚੜ੍ਹਦੀ ਆ ਨਹੀਂ ਚੜ੍ਹਦੀ ਹਲੇ ਉਹਦੇ ਵਿੱਚੋਂ ਦੇਖਣ ਵਾਲਾ ਹੋਵੇਗਾ, ਕਿਉਂਕਿ ਵਾਰਿਸ ਪੰਜਾਬ ਦੇ ਜਥੇਬੰਦੀ ਵਿੱਚ ਵੀ ਕੁਝ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਸ਼ਾਇਦ ਅਸੀਂ ਹੀ ਸਾਰਾ ਮੇਲਾ ਲੁੱਟ ਕੇ ਲੈ ਜਾਣਾ।
ਹੂੰ
ਸੋ ਇਹ ਉਹਨਾਂ ਦੀ ਵੀ ਗਲਤ ਸੋਚ ਹੈ ਤੇ ਪੁਨਰ ਸੁਰਜੀਤ ਵਾਲਿਆਂ ਦੀ ਵੀ ਗਲਤ ਸੋਚ ਹੈ।
ਹੂੰ
ਜੇ ਸਹਿਯੋਗ ਨਾਲ ਦੋਵੇਂ ਧਿਰਾਂ ਚੱਲਣਗੀਆਂ ਤਾਂ ਇਹਨਾਂ ਨੂੰ ਕੋਈ ਸਿਆਸੀ ਫਾਇਦਾ ਹੋਵੇਗਾ, ਵਰਨਾ ਜਿਸ ਤਰ੍ਹਾਂ ਦੇ ਹਾਲਾਤ ਤਰਨ ਤਾਰਨ ਵਿੱਚ ਹੋਏ ਆ ਉਹ ਸਾਰੇ ਪੰਜਾਬ ਵਿੱਚ ਹੋ ਸਕਦੇ ਹੋਏ ਆ, ਕਿਉਂਕਿ ਇੰਡੀਅਨ ਇੰਟੈਲੀਜੈਂਸ ਤੇ ਭਾਰਤੀ ਨੀਤੀ ਘਾੜੇ ਸੁਖਬੀਰ ਸਿੰਘ ਬਾਦਲ ਨੂੰ ਮੁੜ ਕੇ ਜਿਹੜਾ ਹੈਗਾ ਲੀਡਰ ਵਜੋਂ ਪ੍ਰਮੋਟ ਕਰ ਰਹੇ ਹੈਗੇ, ਉਹਦੇ I T cell, ਉਹਦੀਆਂ ਸਰਗਰਮੀਆਂ, ਉਹ ਸਾਰਾ ਕੁਝ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਹਲੇ ਵੀ ਜਿਹੜਾ ਹੈਗਾ ਇੱਕ ਵਾਇਬਲ ਲੀਡਰ ਲੱਗਦਾ ਹੈ, ਕਿਉਂਕਿ ਉਹਨਾਂ ਨੂੰ ਉਹ ਹੀ ਲੀਡਰ ਸਭ ਤੋਂ ਵਧੀਆ ਲੱਗਦਾ ਹੈ ਜਿਹੜਾ ਅਕਾਲ ਤਖਤ ਦੀ ਪਰੰਪਰਾ ਨੂੰ ਜੁੱਤੀ ਦੀ ਨੋਕ ਤੇ ਚੁਣੌਤੀ ਦੇਣ ਦੀ ਜਿਹੜੀ ਹੈਗੀ ਜੁਰਤ ਰੱਖਦਾ ਹੋਵੇ।
ਹੂੰ ਜੀ
ਉਹ ਸੁਖਬੀਰ ਸਿੰਘ ਬਾਦਲ ਨੇ ਕਰ ਦਿੱਤੀ ਹੋਈ ਹੈ।
ਸੋ ਜਿਹੜਾ ਅਕਾਲ ਤਖਤ ਦੀ ਪਰੰਪਰਾ ਦੇ ਅੱਗੇ ਸਿਰ ਝੁਕਾ ਕੇ ਸਿੱਖੀ ਰਵਾਇਤਾਂ ਅਨੁਸਾਰ ਰਾਜਨੀਤੀ ਕਰੇਗਾ, ਉਹ ਲੀਡਰ ਨੂੰ ਜਿਹੜੀ ਭਾਰਤੀ ਸਟੇਟ ਆ ਉਹ ਪ੍ਰਵਾਨ ਨਹੀਂ ਕਰੇਗੀ, ਉਹਨੂੰ ਪ੍ਰਮੋਟ ਨਹੀਂ ਕਰੇਗੀ।
ਹੂੰ ਹੂੰ ਜੀ
ਸੋ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਮੋਟ ਕਰ ਰਹੇ ਆ, ਜੇ ਵਾਰਿਸ ਪੰਜਾਬ ਦੇ ਜਥੇਬੰਦੀ ਔਰ ਪੁਨਰ ਸੁਰਜੀਤ Akali Dal ਨੇ ਕਿਸੇ ਸਾਂਝੇ ਗੱਠਜੋੜ ਵਿੱਚ ਆ ਕੇ ਸਰਗਰਮੀ ਸ਼ੁਰੂ ਨਾ ਕੀਤੀ ਤਾਂ ਉਹਨਾਂ ਦਾ ਜਿਹੜਾ ਬਹੁਤਾ ਸਿਆਸੀ ਭਵਿੱਖ ਆ ਸਾਹਮਣੇ ਨਜ਼ਰ ਨਹੀਂ ਆਵੇਗਾ।
ਜੀ ਜੀ ਬਿਲਕੁਲ ਜੀ, ਦੋਨੋਂ ਪੱਖ ਤੋਂ ਹੀ ਜਿਹੜੀ ਆਪਾਂ ਕਹੀਏ ਕਿ ਇੱਕ ਤੇ ਨੌਜਵਾਨੀ ਨੂੰ ਨਾਲ ਲੈ ਕੇ ਚੱਲਣਾ ਪਵੇਗਾ, ਦੂਜੀ ਜਿਹੜੀ Akali Dal ਬਾਦਲ ਦੀ ਜਿਹੜਾ ਵੋਟ ਬੈਂਕ ਹੈਗਾ ਉਸ ਨੂੰ ਵੀ ਨਾਲ ਲੈ ਕੇ ਚੱਲਣ ਦੀ ਜਿਹੜੀ ਲੋੜ ਹੈਗੀ ਆ। ਤੇ ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਸਰਦਾਰ ਅਵਤਾਰ ਸਿੰਘ ਜੀ, ਉਮਰ ਖਾਲਿਦ ਦੀ ਜਿਹੜੀ ਹੈ ਜ਼ਮਾਨਤ ਨਹੀਂ ਹੋਈ ਹੈਗੀ ਔਰ ਇਹਦੇ ਵਿਰੋਧ ਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਆਵਾਜ਼ਾਂ ਨੇ ਉੱਠ ਰਹੀਆਂ ਨੇ। ਹੁਣ ਤੇ ਇੱਥੋਂ ਤੱਕ ਕਿਹਾ ਜਾ ਰਿਹਾ ਕਿ ਸੁਪਰੀਮ ਕੋਰਟ ਨੇ ਜਿਹੜਾ ਹੈ ਧੱਕਾ ਕੀਤਾ ਹੈ। ਕਿਵੇਂ ਦੇਖਦੇ ਹੋ, ਕੀ ਕਾਰਨ ਕੀ ਹੈ ਔਰ ਕੇਸ ਕੀ ਹੈ ਥੋੜ੍ਹਾ ਜਿਹਾ, ਕਿਉਂਕਿ ਬਹੁਤ ਸਾਰੇ ਦਰਸ਼ਕਾਂ ਨੂੰ ਸ਼ਾਇਦ ਨਾ ਪਤਾ ਹੋਵੇ, ਕੀ ਕਹੋਗੇ ਇਸ ਦੇ ਬਾਰੇ?
ਹਾਂਜੀ ਹਾਂਜੀ ਉਹ ਕੇਸ ਹੀ ਆਪਣੇ ਤੌਰ ਤੇ ਜਿਹੜਾ ਹੈਗਾ ਕੰਪਲਿਕੇਟਡ ਹੈਗਾ। ਤੁਸੀਂ ਦੇਖੋ, ਇਹ ਵੀਹ ਸੌ ਵੀਹ ਦਾ ਜਿਹੜਾ ਕੇਸ ਹੈਗਾ, ਵੀਹ ਸੌ ਉੱਨੀ ਵਿੱਚ ਜਿਹੜੀ ਹੈਗੀ ਆ ਆਹ ਇਹਨਾਂ ਨੇ ਐਨ ਆਰ ਸੀ ਤੇ ਸਿਟੀਜ਼ਨ ਰਜਿਸਟ੍ਰੇਸ਼ਨ ਵਾਲਾ ਲਿਆਂਦਾ ਸੀਗਾ ਵੀ ਇੱਕ ਤਰ੍ਹਾਂ ਨਾਲ ਜਿਹੜੀ ਹੈਗੀ ਆ ਨੈਸ਼ਨਲ ਰਜਿਸਟਰ ਆਫ ਸਿਟੀਜ਼ਨਸ ਤੇ ਜਿਹੜੀ ਦੋ ਜਿਹੜੇ ਐਲਾਨ ਆ ਉਹ ਆਏ ਸੀਗੇ ਵੀ ਇਹਦੇ ਨਾਲ ਸਿਟੀਜ਼ਨਸ ਦਾ ਡਾਟਾ ਇਕੱਠਾ ਹੋਵੇਗਾ, ਵਿਦੇਸ਼ੀਆਂ ਦੇ ਖਿਲਾਫ ਜਾਂ ਖਾਸ ਕਰਕੇ ਮੁਸਲਿਮ ਭਾਈਚਾਰੇ ਦੇ ਖਿਲਾਫ ਕਾਫੀ ਕੁਛ ਉਹਦੇ ਵਿੱਚ ਤਿੱਖੀਆਂ ਜਿਹੜੀਆਂ ਹੈਗੀਆਂ ਪ੍ਰਾਵਧਾਨ ਆ ਜਿਹੜੇ ਲਿਆਂਦੇ ਗਏ ਸੀ।
ਹੂੰ ਜੀ ਹੂੰ ਜੀ ਹੂੰ
ਉਹਦੇ ਖਿਲਾਫ ਮੁਸਲਿਮ ਭਾਈਚਾਰੇ ਨੇ ਸ਼ਾਹੀਨ ਬਾਗ ਵਿੱਚ ਵੀਹ ਸੌ ਉੱਨੀ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਕਰਿਆ, ਜਿਹਦੇ ਵਿੱਚ ਲਗਾਤਾਰ ਕਾਫੀ ਲੰਬਾ ਸਮਾਂ ਜਿਹੜਾ ਉਹ ਰੋਸ ਪ੍ਰਦਰਸ਼ਨ ਆ ਚੱਲਦਾ ਰਿਹਾ ਸੀਗਾ।
ਹੂੰ ਚੱਲਿਆ ਸੀ ਜੀ।
ਉਹਦੇ ਵਿੱਚ ਹਾਂ ਉਹਦੇ ਵਿੱਚ ਉਮਰ ਖਾਲਿਦ ਹੋਣੀ ਤੇ ਹੋਰ ਜੇ ਐਨ ਯੂ ਦੇ ਤੇ ਹੋਰ ਮੁਸਲਿਮ ਲੀਡਰ ਆ ਸ਼ਾਮਲ ਸੀਗੇ।
ਹੂੰ ਹੂੰ
ਹੁਣ ਕੀ ਹੋਇਆ, ਜਿਹੜਾ ਉਹ ਸ਼ਾਂਤਮਈ ਪ੍ਰਦਰਸ਼ਨ ਚੱਲਦਾ ਸੀ ਉਹਨੂੰ ਉਸੇ ਤਰ੍ਹਾਂ ਖੰਡਾਉਣ ਦਾ ਯਤਨ ਕੀਤਾ ਗਿਆ ਜਿੱਦਾਂ ਕਿਸਾਨ ਮੋਰਚੇ ਤੇ ਵਾਰ-ਵਾਰ ਹਮਲੇ ਕੀਤੇ ਗਏ ਸੀ। ਸੋ ਵਾਰ-ਵਾਰ ਉਸੇ ਤਰ੍ਹਾਂ ਦੇ ਹਮਲੇ ਆ ਜਿਹੜੇ ਉੱਥੇ ਕੀਤੇ ਗਏ।
ਜੀ
ਉਹਦੇ ਚੋਂ ਫਿਰ ਹੋਇਆ ਕੁਝ ਹਿੰਦੂ ਲੀਡਰਾਂ ਨੇ ਕਤਲੋਗਾਰਤ ਦੀਆਂ ਧਮਕੀਆਂ ਦਿੱਤੀਆਂ ਵੀ ਇਹਨਾਂ ਦੇ ਖਿਲਾਫ ਕਤਲੋਗਾਰਤ ਆ ਜਿਹੜੀ ਸ਼ੁਰੂ ਕੀਤੀ ਜਾਵੇ।
ਹੂੰ
ਜਿਨ੍ਹਾਂ ਹਿੰਦੂ ਲੀਡਰਾਂ ਨੇ ਕਤਲੋਗਾਰਤ ਦੇ ਨਾਅਰੇ ਲਾਏ ਔਰ ਜਿਨ੍ਹਾਂ ਨੇ WhatsApp group ਬਣਾ ਕੇ ਮੁਸਲਮਾਨਾਂ ਤੇ ਹਮਲਾ ਕਰਿਆ, ਉਹ ਅੱਜ ਐਮ ਐਲ ਏ ਬਣ ਕੇ ਮੰਤਰੀ ਬਣੇ ਹੋਏ ਆ, ਜਿਹੜੇ ਇੱਕ ਸ਼ਾਂਤਮਈ ਸੰਘਰਸ਼ ਕਰ ਰਹੇ ਸੀ, ਜਿਨ੍ਹਾਂ ਨੇ ਸਰਕਾਰ ਦੀ ਇੱਕ ਨੀਤੀ ਦੇ ਖਿਲਾਫ ਸ਼ਾਂਤਮਈ ਸੰਘਰਸ਼ ਕਰਿਆ, ਉਹਨਾਂ ਨੂੰ ਪੰਜ ਸਾਲ ਤੋਂ ਜੇਲ੍ਹ ਵਿੱਚ ਆ ਜਿਹੜਾ ਡੱਕਿਆ ਹੋਇਆ।
ਹੂੰ ਹੂੰ
ਅਸਲ ਵਿੱਚ ਜੇਲ੍ਹ ਵਿੱਚ ਉਹ ਹੁਣ ਜਿਹੜੇ ਵੀਹ ਸੌ ਵੀਹ ਚ ਕਤਲੇਆਮ ਹੋਇਆ ਉਹਦੇ ਵਿੱਚ ਇਕਵੰਜਾ ਮੁਸਲਮਾਨ ਮਾਰੇ ਗਏ ਹੈਗੇ ਆ, ਮੇਰੇ ਖਿਆਲ ਦੋ ਜਾਂ ਚਾਰ ਪੰਜ ਆ ਜਿਹੜੇ ਹਿੰਦੂ ਮਾਰੇ ਗਏ ਆ।
ਜੀ ਜੀ
ਬਹੁ ਗਿਣਤੀ ਵਿੱਚ ਮੁਸਲਮਾਨ ਮਾਰੇ ਗਏ ਆ ਜਿਹੜੇ ਕਿ ਉਸੇ ਤਰ੍ਹਾਂ ਉੱਨੀ ਸੌ ਚੁਰਾਸੀ ਵਾਲੇ ਘਟਨਾਕ੍ਰਮ ਵਾਂਗ ਹਿੰਦੂ ਭੀੜਾਂ ਵੱਲੋਂ ਮਾਰੇ ਗਏ ਆ, ਤੇ ਕੇਸ ਵੀ ਸਾਰੇ ਮੁਸਲਮਾਨਾਂ ਤੇ ਦਰਜ ਆ।
ਹੂੰ ਜੀ ਹੂੰ
ਜਿਹੜੇ ਹਿੰਦੂ ਲੀਡਰਸ਼ਿਪ ਦੰਗਿਆਂ ਵਿੱਚ ਜਾਂ ਕਤਲੇਆਮ ਵਿੱਚ ਸ਼ਾਮਲ ਸੀ ਉਹ ਅੱਜ ਮੰਤਰੀ ਆ ਦਿੱਲੀ ਦੀ ਸਰਕਾਰ ਵਿੱਚ।
ਹੂੰ
ਹਨਾ। ਸੋ ਇਹਨਾਂ ਇਹਨਾਂ ਨੂੰ ਇਹ ਪੰਜ ਸਾਲ ਤੋਂ ਜੇਲ੍ਹ ਵਿੱਚ ਡੱਕੇ ਹੋਏ ਆ। ਇਹਨਾਂ ਬਾਰੇ ਇਹ ਕਿਹਾ ਜਾਂਦਾ ਵੀ ਇਹਨਾਂ ਨੇ ਸਰਕਾਰ ਨੂੰ ਉਲਟਾਉਣ ਦਾ ਯਤਨ ਕਰਿਆ, ਹਾਲਾਂਕਿ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਜਿਹੜਾ ਹੈਗਾ ਉਹ ਸੰਘਰਸ਼, ਸ਼ਾਂਤਮਈ ਸੰਘਰਸ਼ ਆ, ਉਹ ਕਰ ਰਹੇ ਸੀ। ਹੁਣ ਸੁਪਰੀਮ ਕੋਰਟ ਨੇ ਜਿਹੜੀ ਹੈਗੀ ਆ ਇਹਨਾਂ ਦੋਹਾਂ ਦੀ ਜ਼ਮਾਨਤ ਰੱਦ ਕਰ ਦਿੱਤੀ ਆ। ਇਹ ਕਿਹਾ ਹੈਗਾ ਵੀ ਇਹ ਇਹਨਾਂ ਦਾ ਜਿਹੜਾ ਗੁਨਾਹ ਹੈ ਬਾਕੀ ਪੰਜ ਬੰਦਿਆਂ ਨਾਲੋਂ ਜਿਹੜਾ ਹੈਗਾ ਵੱਧ ਬਣਦਾ ਹੈ। ਸੋ ਉਹਦੇ ਖਿਲਾਫ ਆਵਾਜ਼ਾਂ ਉੱਠੀਆਂ ਨੇ। ਸੋ ਪ੍ਰਕਾਸ਼ ਰਾਜ ਆ ਜਿਹੜੇ ਸਾਊਥ ਦੇ ਇੱਕ ਤਰ੍ਹਾਂ ਨਾਲ ਐਕਟਰ ਨੇ, ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਕਿ ਵੀ ਸੁਪਰੀਮ ਕੋਰਟ ਨੇ ਬਹੁਤ ਵੱਡਾ ਗੁਨਾਹ ਕਰਿਆ, ਉਹਨੇ ਇਨਸਾਫ ਦਾ ਕਤਲ ਕਰਿਆ। ਹੋਰ ਬਹੁਤ ਸਾਰੀਆਂ ਰਵੀਸ਼ ਕੁਮਾਰ ਵੀ ਬੋਲੇ ਆ, ਅਜੀਤ ਅੰਜਮ ਵੀ, ਤੇ ਹੋਰ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਬੋਲੀਆਂ ਹੈਗੀਆਂ ਨੇ। ਪਰ ਇਹ ਹੈਗਾ ਵੀ ਸੁਪਰੀਮ ਕੋਰਟ ਇੱਕ ਪਾਸੇ ਕਹਿੰਦੇ ਵੀ ਲੰਬੀ ਲੰਬੇ ਤਾਂ ਲੰਬੇ ਸਮੇਂ ਤੱਕ ਜਦੋਂ ਕੇਸ ਨਹੀਂ ਚੱਲਦਾ, ਜਦੋਂ ਉਹ ਪੇਸ਼ ਨਹੀਂ ਹੁੰਦਾ ਚਲਾਨ, ਤਾਂ ਜਿਹੜੀ ਹੈਗੀ ਜ਼ਮਾਨਤ ਹੱਕ ਬਣ ਜਾਂਦਾ। ਪਰ ਇਹਨਾਂ ਦੋਹਾਂ ਕੇਸਾਂ ਵਿੱਚ ਜਿਹੜਾ ਹੈਗਾ ਜ਼ਮਾਨਤ ਹੱਕ ਨਹੀਂ ਬਣਿਆ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਚੱਲ ਰਿਹਾ ਵੀ ਜਿਹੜਾ ਇੱਕ ਨਾ ਇੱਕ ਇਹਨਾਂ ਦਾ ਮੰਤਰੀ ਆ, ਮੈਂਬਰ ਆਫ ਪਾਰਲੀਮੈਂਟ ਸੀ, ਜਿਹਨੇ ਪਹਿਲਵਾਨ ਬੱਚੀਆਂ ਦਾ ਸ਼ੋਸ਼ਣ ਕਰਿਆ ਸੀਗਾ, ਉਹਨੂੰ ਗ੍ਰਿਫਤਾਰ ਨਹੀਂ ਕਰਿਆ ਗਿਆ। It means ਜਿਹੜੇ ਹਿੰਦੂ ਗੁਨਾਹ ਕਰਦੇ ਆ ਉਹਨਾਂ ਨੂੰ ਪਹਿਲੇ ਦਿਨ ਹੀ ਬੇਲ ਮਿਲ ਜਾਂਦੀ ਹੈਗੀ ਆ, ਤੇ ਜਿਹੜੇ ਜਿਹੜੇ ਮੁਸਲਮਾਨਾਂ ਦਾ ਜਾਂ ਸਿੱਖਾਂ ਦਾ ਗੁਨਾਹ ਹੈਗਾ ਉਹਨਾਂ ਨੂੰ ਲਗਾਤਾਰ ਅੰਦਰ ਰੱਖ ਕੇ ਉਹਨਾਂ ਨੂੰ ਉਹ ਕਰਿਆ। It means double standards of ਜਿਹੜਾ ਜਸਟਿਸ ਆ, ਉਹਦੇ ਬਾਰੇ ਬਹੁਤ ਵੱਡੀ ਪੱਧਰ ਤੇ ਆਵਾਜ਼ਾਂ ਨੇ ਇਸ ਇਸ ਵਾਰੀ ਉੱਠੀਆਂ।
ਤੇ ਸਰਦਾਰ ਅਵਤਾਰ ਸਿੰਘ ਜੀ, ਇੱਥੇ ਇੱਕ ਸਵਾਲ ਮੇਰੇ ਜ਼ਿਹਨ 'ਚ ਆ ਰਿਹਾ ਕਿ ਜਦੋਂ ਸਿੱਖਾਂ ਦੇ ਨਾਲ ਕੋਈ ਧੱਕਾ ਹੁੰਦਾ ਹੈ ਤੇ ਉਦੋਂ ਇਹ ਧਿਰਾਂ ਜਿਹੜੀਆਂ ਨੇ ਇੱਕਦਮ ਚੁੱਪ ਕਰਕੇ ਆਪਾਂ ਕਹਿ ਲਈਏ ਕਿ ਬੈਠੀਆਂ ਹੁੰਦੀਆਂ ਨੇ, ਉਦੋਂ ਕੋਈ ਆਵਾਜ਼ ਬੁਲੰਦ ਨਹੀਂ ਕਰਦੀਆਂ। ਭਾਵੇਂ ਕਿ ਪੰਜਾਬ ਦੇ ਵਿੱਚ ਜਿਹੜਾ ਕ੍ਰੈਕਡਾਊਨ ਹੋਇਆ ਉਹਦੀ ਆਪਾਂ ਗੱਲ ਕਰ ਲਈਏ, ਤੇ ਜਾਂ ਆਪਾਂ ਦੇਖਿਆ ਕਿ ਚਾਹੇ ਕਿਸੇ ਸਿੱਖ ਪੱਤਰਕਾਰ ਨੂੰ, ਤੁਹਾਨੂੰ ਯਾਦ ਹੋਵੇਗਾ ਸ਼ਾਇਦ ਅੰਗਦ ਸਿੰਘ ਸੀਗਾ ਉਹਦਾ ਨੌਜਵਾਨ ਦਾ ਨਾਮ, ਜਿਹਨੂੰ ਅਮਰੀਕਾ ਤੋਂ ਵਾਪਸ ਭੇਜਿਆ ਗਿਆ ਸੀ ਜਦੋਂ ਆਇਆ ਸੀ ਤੇ ਰਿਪੋਰਟ ਕੀਤਾ ਗਿਆ ਸੀ, ਉਦੋਂ ਇਹ ਲੋਕ ਆਵਾਜ਼ਾਂ ਨਹੀਂ ਉਠਾਉਂਦੇ ਹੈਗੇ। ਕਿਵੇਂ ਦੇਖਦੇ ਹੋ ਸਿੱਖਾਂ ਬਾਰੇ ਇਹਨਾਂ ਦੇ ਮੂੰਹ ਸੀਤੇ ਜਾਂਦੇ ਨੇ, ਪਰ ਜਦੋਂ ਆਪਣੇ ਤੇ ਹੁੰਦੀ ਹੈ ਫਿਰ ਕਹਿੰਦੇ ਕਿ ਸੁਪਰੀਮ ਕੋਰਟ ਵੀ ਧੱਕਾ ਕਰਦੀ ਹੈ।
ਹਾਂਜੀ ਹਾਂਜੀ ਸੋ ਇਹ ਡਬਲ ਸਟੈਂਡਰਡਸ ਆ, ਜਿਹੜੇ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਹ ਗਾਂਹ ਫਿਰ ਜਦੋਂ ਉਹਨਾਂ ਦੀ ਵਾਰੀ ਆਉਂਦੀ ਆ ਉਹ ਵੀ ਪਿਕ ਐਂਡ ਚੂਜ਼ ਕਰਦੇ ਹੈਗੇ ਆ ਵੀ ਸਿੱਖਾਂ ਬਾਰੇ ਜਿਹੜਾ ਹੈਗਾ ਬਿਲਕੁਲ ਵੀ ਆਵਾਜ਼ ਨਹੀਂ ਉਠਾਉਂਦੇ। ਸੋ ਸਿੱਖਾਂ ਦਾ ਮੈਂਬਰ ਆਫ ਪਾਰਲੀਮੈਂਟ ਆ, ਐਨ ਐਸ ਏ ਲਾ ਕੇ ਬਿਨਾਂ ਕੋਈ ਕੇਸ ਦਰਜ ਕਰਿਆ ਉਹ ਜੇਲ੍ਹ ਵਿੱਚ ਡੱਕਿਆ ਹੋਇਆ ਹੈ। ਉਹਦੇ ਨਾਲ ਦੇ ਹੋਰ ਸਾਥੀ, ਹਾਲਾਂਕਿ ਥਾਣਿਆਂ ਤੇ ਹਮਲਾ ਆਪਾਂ ਪਿਛਲੀ ਵਾਰ ਵੀ ਕਿਹਾ ਸੀ, ਹਰਿਆਣੇ ਵਿੱਚ ਵੀ ਹੋਇਆ, ਜਿਹੜਾ ਹਿੰਦੂ ਭੀੜਾਂ ਨੇ ਕਰਿਆ ਤੇ ਹਿੰਦੂ ਨੇਤਾਵਾਂ ਨੇ ਕਰਿਆ, ਉਹਦੇ ਵਿੱਚ ਦੋ ਪੁਲਿਸ ਵਾਲੇ ਕਤਲ ਵੀ ਹੋਏ ਆ, ਉਹ ਹਿੰਦੂ ਨੇਤਾ ਮੌਜ ਨਾਲ ਬਾਹਰ ਫਿਰ ਰਹੇ ਆ, ਤੇ ਜਿਹੜੇ ਸਾਡੇ ਪੱਚੀ ਤੀਹ ਨੌਜਵਾਨ ਆ ਉਹਨਾਂ ਤੇ ਧਾਰਾ ਤਿੰਨ ਸੌ ਸੱਤ ਦਾ ਲਾ ਕੇ, ਤੇ ਹਾਈ ਕੋਰਟ ਵੀ ਕਹਿੰਦੀ ਆ ਇਹਨਾਂ ਨੇ ਪ੍ਰਭੂ ਸੱਤਾ ਨੂੰ ਜਿਹੜੀ ਚੁਣੌਤੀ ਦਿੱਤੀ ਆ। ਜਦੋਂ ਹਿੰਦੂ ਭੀੜਾਂ ਥਾਣੇ ਤੇ ਹਮਲਾ ਕਰਦੀਆਂ ਤਾਂ ਭਾਰਤ ਦੀ ਪ੍ਰਭੂ ਸੱਤਾ ਦੀ ਰਾਖੀ ਲਈ ਕਰਦੀਆਂ ਨੇ, ਜਦੋਂ ਸਿੱਖ ਆਪਣੇ ਹੱਕਾਂ ਲਈ ਕੋਈ ਪ੍ਰਦਰਸ਼ਨ ਕਰਦੇ ਆ ਤਾਂ ਉਹ ਕਿਹਾ ਜਾਂਦਾ ਵੀ ਇਹ ਭਾਰਤ ਦੀ ਪ੍ਰਭੂ ਸੱਤਾ ਲਈ। ਸੋ ਸਿੱਖਾਂ ਨਾਲ ਜਿਹੜੀ ਗੱਲ ਤੁਸੀਂ ਕਹਿੰਦੇ ਹੋ ਨਾ ਵੀ ਸਿੱਖਾਂ ਦੇ ਮਾਮਲੇ ਵਿੱਚ ਕੋਈ ਨਹੀਂ ਬੋਲਦਾ, ਅਸਲ ਵਿੱਚ ਸਿੱਖਾਂ ਬਾਰੇ ਉਹਨਾਂ ਦੇ ਮਨ ਵਿੱਚ ਇਹੀ ਹੈ ਵੀ ਇਹ ਭਾਰਤ ਨੂੰ ਤੋੜਨ ਵਾਲੇ ਤੇ ਉਹਦੀ ਪ੍ਰਭੂ ਸੱਤਾ ਨੂੰ ਚੁਣੌਤੀ ਦੇਣ ਦਾ ਜਿਹੜਾ ਹੈਗਾ ਉਹ ਕਾਰਜ ਕਰ ਰਹੇ। ਜੇ ਹਾਈ ਕੋਰਟ ਦੇ ਜੱਜਾਂ ਦੇ ਮਨਾਂ ਵਿੱਚ ਇਹ ਗੱਲ ਪਈ ਹੈਗੀ ਆ ਹੁਣ ਤੁਸੀਂ ਦੇਖੋ, ਜਦੋਂ ਇਹਨਾਂ ਦੀ ਪੈਰੋਲ ਦੀ ਸੀ ਨਾ, ਪੈਰੋਲ ਦੀ ਰਿਹਾਈ ਦਾ ਸੀਗਾ, ਤੇ ਜਿਹੜਾ ਸਰਕਾਰੀ ਵਕੀਲ ਪੇਸ਼ ਹੋਇਆ ਨਾ ਅਨੂਪਮ ਗੁਪਤਾ, ਮੈਂ ਹੁਣ ਉਹਦੇ ਬਾਰੇ ਹੋਰ ਖੋਜ ਕਰੀ ਸੀ।
ਹੂੰ। ਜੀ। ਹੂੰ।
ਜਦੋਂ ਉੱਨੀ ਸੌ ਅਠਾਨਵੇਂ ਵਿੱਚ ਜਸਟਿਸ ਕੁਲਦੀਪ ਸਿੰਘ ਉਹਨਾਂ ਦੀ ਅਗਵਾਈ ਹੇਠ ਇੱਕ ਪੀਪਲਜ਼ ਕਮਿਸ਼ਨ ਬਣਿਆ ਸੀ ਵੀ ਜਿਹੜੇ ਸਿੱਖ ਨੌਜਵਾਨਾਂ ਦਾ ਕਤਲ ਜਾਂ ਅਗਵਾ ਹੋਇਆ, ਉਹਨਾਂ ਵਿੱਚ ਸ਼ਾਮਲ ਦੋਸ਼ੀ ਪੁਲਿਸ ਅਫਸਰਾਂ ਬਾਰੇ ਪੀਪਲਜ਼ ਕਮਿਸ਼ਨ, ਤਿੰਨ ਜੱਜਾਂ ਦਾ ਕਮਿਸ਼ਨ ਬਣਿਆ ਸੀ, ਜਿਨ੍ਹਾਂ ਨੇ ਕਿ ਉਹ ਸੰਮਣ ਜਾਰੀ ਕਰੇ ਸੀਗੇ।
ਜੀ ਜੀ। ਹੂੰ।
ਉਹਦੇ ਖਿਲਾਫ ਬਾਦਲ ਸਰਕਾਰ ਨੇ ਕਿਸੇ ਹਿੰਦੂ ਵਕੀਲ ਤੋਂ ਰਿਟ ਪਟੀਸ਼ਨ ਪਾਈ ਸੀ ਤੇ ਉਹ ਹਾਈ ਕੋਰਟ ਨੇ, ਪਤਾ ਹੀ ਸੀਗਾ ਵੀ ਹਾਈ ਕੋਰਟ ਦੇ ਜੱਜਾਂ ਦਾ ਹਿੰਦੂਕਰਨ ਹੋਇਆ ਹੋਇਆ, ਉਹਨਾਂ ਨੇ ਉਹ ਪੀਪਲਜ਼ ਕਮਿਸ਼ਨ ਨੂੰ ਜਿੱਦਾਂ ਖਤਮ ਕਰ ਦਿੱਤਾ ਵੀ ਇਹ ਤੁਸੀਂ ਕੰਮ ਨਹੀਂ ਚਲਾ ਸਕਦੇ।
ਜੀ। ਹੂੰ। ਹੂੰ।
ਜਿਹੜਾ ਅਨੂਪਮ ਗੁਪਤਾ ਭਾਈ Amritpal Singh ਦੀ ਜਿਹੜੀ ਪੈਰੋਲ ਵਾਲੀ ਰਿਹਾਈ ਦੇ ਵਿਰੁੱਧ ਭੁਗਤਿਆ, ਜਿਹਨੇ ਕਿਹਾ ਵੀ ਪੰਜਾਂ ਪਾਣੀਆਂ ਨੂੰ ਅੱਗ ਲੱਗ ਜਾਊਗੀ, ਉਦੋਂ ਪੀਪਲਜ਼ ਕਮਿਸ਼ਨ ਦਾ ਫੈਸਲਾ ਆਉਣ ਤੋਂ ਬਾਅਦ ਇੰਗਲਿਸ਼ ਟ੍ਰਿਬਿਊਨ ਵਿੱਚ ਇਹਨੇ ਆਰਟੀਕਲ ਲਿਖਿਆ ਵੀ ਪੀਪਲਜ਼ ਕਮਿਸ਼ਨ ਵਾਲਿਆਂ ਨੂੰ ਹਾਈ ਕੋਰਟ ਨੇ ਬਾਹਰ ਦਾ ਰਸਤਾ ਦਿਖਾ ਦਿੱਤਾ।
ਜੀ। ਹੂੰ।
ਉਹਦੇ ਵਿੱਚ ਉਹਨੇ ਆਪਣੀ ਪੂਰੀ ਜ਼ਹਿਰ ਕੱਢੀ
ਹੂੰ।
ਸਿੱਖਾਂ ਦੇ ਖਿਲਾਫ ਤੇ ਜਿਹੜੀਆਂ ਹੈਗੀਆਂ ਮਨੁੱਖੀ ਅਧਿਕਾਰਾਂ ਦੀ ਜਿਹੜੀਆਂ ਜਥੇਬੰਦੀਆਂ ਕੰਮ ਕਰਦੀਆਂ। ਸੋ ਇਹੋ ਜਿਹਾ ਬੰਦਾ ਜਿਹੜਾ ਉਹਨਾਂ ਟਾਈਮਾਂ ਤੋਂ ਐਡੀ ਵੱਡੀ ਜ਼ਹਿਰ ਲੈ ਕੇ ਸਿੱਖਾਂ ਦੇ ਖਿਲਾਫ ਬੈਠਾ ਹੈ, ਉਹ ਭਾਈ Amritpal Singh ਦੇ ਮਾਮਲੇ ਵਿੱਚ ਤਾਂ ਹੀ ਬੋਲ ਰਿਹਾ ਹੈ ਵੀ ਹਾਂ ਇਹ ਪੰਜ ਪਾਣੀਆਂ ਨੂੰ ਅੱਗ ਲੱਗ ਜੇਗੀ।
ਹੂੰ।
ਇਹ ਇਕੱਲੇ ਵਕੀਲ ਨਹੀਂ ਹੈਗੇ, ਇੱਕ ਪੋਲੀਟੀਕਲ ਏਜੰਡਾ ਚਲਾ ਰਹੇ ਆ ਸਿੱਖਾਂ ਦੇ ਖਿਲਾਫ, ਜ਼ਹਿਰੀਲਾ ਪੋਲੀਟੀਕਲ ਏਜੰਡਾ।
ਜੀ।
ਉਹ ਨਫ਼ਰਤ ਕਰਦੇ ਆ ਸਿੱਖਾਂ ਨੂੰ, ਇਸੇ ਲਈ ਹਰ ਉਹਨਾਂ ਦੀ ਜਿਹੜੀ ਹੈਗੀ ਆ ਐਕਟੀਵਿਟੀ ਨੂੰ ਉਹ ਜਿਹੜਾ ਹੈਗਾ ਜ਼ਹਿਰੀਲੀ ਔਰ ਜਿਹੜੀ ਅੱਗ ਲਾਉਣ ਵਾਲੀ ਨੀਤੀ ਦੇ ਤੌਰ ਤੇ ਪੇਸ਼ ਕਰਦੇ ਹੈਗੇ ਆ।
ਹੂੰ। ਜੀ ਬਿਲਕੁਲ ਜੀ, ਇਹ ਤੇ ਹੁਣ ਉੱਥੇ ਦੇ ਜਿਹੜੇ ਸਿੱਖ ਹੈਗੇ ਉਹਨਾਂ ਨੂੰ ਸਮਝਣਾ ਪਵੇਗਾ ਕਿ ਕਿੱਧਰ ਨੂੰ ਗੱਲ ਜਾ ਰਹੀ ਹੈਗੀ, ਭਾਵੇਂ ਅੱਜ ਸਮਝ ਆ ਜਾਵੇ ਜਾਂ ਕੱਲ੍ਹ ਆ ਜਾਵੇ। ਜਦੋਂ ਤੱਕ ਇਹ ਸਮਝ ਨਹੀਂ ਆਉਂਦੀ ਕਿ ਕੀ ਕੁਝ ਗਰਾਊਂਡ 'ਤੇ ਵਾਪਰਿਆ ਹੈ, ਬਹੁ ਗਿਣਤੀ ਕਿਵੇਂ ਦਾ ਬਿਹੇਵ ਕਰ ਰਹੀ ਹੈ, ਉਦੋਂ ਤੱਕ ਕਿਸੇ ਵੀ ਮਸਲੇ ਦਾ ਹੱਲ ਜਿਹੜਾ ਹੈ ਉਹ ਨਹੀਂ ਹੋ ਸਕਦਾ।